ਗੁਮਖਟਿਆ ਆਪਕੀ ਦੀ ਅਧਿਆਪਕ ਸਹਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ ਅੱਜ ਮੈਂ ਤੁਹਾਡੇ ਸਾਹਮਣੇ ਹਿੰਦ ਦੀ ਚਾਦਰ 시 ਗੁਰੂ ਤੇਗ ਬਹਾਦਰ ਜੀ ਬਾਰੇ ਕੁਝ ਦੱਸਣ ਜਾ ਰਹੀ ਹਾਂ ਕਸ਼ਮੀਰ ਦੀਆਂ ਸੋਨੀਆਂ ਵਾਦੀਆਂ ਜਿੱਥੇ ਜਿੱਥੇ ਚਸ਼ਮੇ ਰੋਹਾਨੀ ਤੁਨ ਵਜਾਦੇ ਸਨ ਉੱਥੇ ਹੀ ਡਰ ਦੇ ਕਾਲੇ ਬੱਦਲ ਦੀ ਛਾਂ ਹੈ ਸਾਲ ਸੀ 1669 ਈਸਵੀ ਇਸ ਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ ਹਿੰਦੂ ਲੋਕ ਜਬਰੀ ਮੁਸਲਮਾਨ ਬਣਾ ਲਏ ਤਾਂ ਪਰ ਬਾਦਸ਼ਾਹ ਸੰਤੁਸ਼ਟ ਨਹੀਂ ਸੀ ਉਸ ਨੇ ਫੈਸਲਾ ਕਰ ਲਿਆ ਜੋ ਪੰਡਿਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ ਕਸ਼ਮੀਰ ਦੇ ਸੂਬੇਦਾਰ ਗਵਰਨਰ ਇਸ਼ਤਿਹਾਰਮ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂ ਜੋ ਕਸ਼ਮੀਰੀ ਪੰਡਤ ਹੀ ਸਰਵ ਉੱਚ ਕੋਟੀ ਦੇ Hindu ਮੰਨੇ ਜਾਂਦੇ ਸਨ ਪਰ ਫਿਰ ਕੀ ਸੀ ਸੋਨੀਆਂ ਵਾਦੀਆਂ ਵਿੱਚ ਖੂਨ ਵਹਿਣ ਲੱਗਾ ਕਈ Hindu ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਛੱਡਣ ਲਈ ਤਿਆਰ ਨਹੀਂ ਸਨ ਸੂਬੇਦਾਰ ਗਵਰਨਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀਂ ਤਾਂ ਮਰਨ ਲਈ ਤਿਆਰ ਰਹੋ ਕੀ ਫੈਸਲਾ ਹੈ ਤੁਹਾਡਾ ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਜੋ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਮਹੀਨੇ ਇਸ ਕਸ਼ਮੀਰੀ ਵੰਡ ਤਾਂ ਲਈ ਉਮੀਦ ਦੀ ਇੱਕ ਲੋ ਬਣ ਗਏ ਉਹ ਸੋਚਨ ਲੱਗੇ ਸਾਡਾ ਰਾਖਾ ਕੌਣ ਹੋ ਸਕਦਾ ਹੈ ਸਾਨੂੰ ਕੌਣ ਐਸਾ ਅੰਧਕਾਰ ਤੋਂ ਬਚਾ ਸਕਦਾ ਹੈ ਇੱਕ ਆਵਾਜ਼ ਉੱਠੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤੀ ਵੱਜੋਂ ਇੰ ਵਿਰਾਜਮਾਨ ਹਨ ਓਮ ਜੋਲੰ ਦੇ ਖਿਲਾਫ ਖੜ ਸਕਦੇ ਹਨ ਐਸੇ ਵਿਚਾਰ ਨਾਲ ਇੱਕ ਵੱਡਾ ਜਥਾ ਸ੍ਰੀ ਅਨੰਤਪੁਰ ਸਾਹਿਬ ਵੱਲ ਰਵਾਨਾ ਹੋਇਆ ਉਹਨਾਂ ਦੇ ਆਗੂ ਸਨ ਪੰਡਿਤ ਕਿਰਪਾ RAM ਜੀ ਦੱਤ ਬ੍ਰਾਹਮਣ ਜੋ ਪਹਿਨ ਗਾਮ ਨੇੜੇ ਮਟਨ ਦੇ ਬਸਨੀਕ ਸੀਦ ਦੇ ਛੇਵੇਂ ਪਾਛਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤਾਂ ਗੁਰੂ ਘਰ ਨਾਲ ਜੁੜਿਆ ਪਰਿਵਾਰ ਦਾ ਹਿੱਸਾ ਸਨ ਜਦੋਂ ਉਹ ਸ੍ਰੀ ਅਨੰਦਪੁਰ ਪਹੁੰਚੇ ਉਹਨਾਂ ਨੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਆਪਣੀ ਦੰਤ ਭਰੀ ਦਾਸਗੀ ਰੱਖੀ ਲੋਕਾਂ ਦੀਆਂ ਅੱਖਾਂ ਚ ਹੰਝੂ ਡਲ ਚ ਡਰ ਪਰ ਹੌਸਲੇ ਦੀ ਇੱਕ ਉਮੀਦ ਵੀ ਸੀ ਗੁਰੂ ਜੀ ਤੋਂ ਕੀ ਸੋਚ ਰਚ ਪੈ ਗਏ ਇਹਨੇ ਜਬਾਲ ਗੁਰੂ ਗੋਬਿੰਦ ਰਾਏ ਖੇੜਦੇ ਖੇੜਦੇ ਗੁਰੂ ਪਿਤਾ ਦੀ 31 ਵਿੱਚ ਆ ਬੈਠੇ ਆਖਣ ਲੱਗੇ ਪਿਤਾ ਜੀ ਤੁਸੀਂ ਇਹਨੇ ਗਾਰੇ ਜਿੰਤਨ ਤੂੰ ਕਿ ਉਹ குரு ਦੀਨੇ ਮੰਦਰਾ ਦੇ ਤਹਾ ਜਾਨ ਪੰਡਤਾਂ ਦੇ ਦਖਤ ਅੱਤੇ ਦਾਰੁਗ ਦੇ ਤਰੇ ਦੀ ਕਥਾ ਸੁਣਾਈ ਦੇ ਕਿ ਹੈ ਇਸ ਸੰਕਰ ਤੋਂ ਮੁਕਤ ਕਰਨ ਲਈ ਐਸਾ ਸੰਬਹਾਪੁਰਸ਼ ਦੇ ਸਾਹ ਦੀ ਲੋੜ ਹੈ ਬਾ ਗੁਰੂ ਗੋਬਿੰਦ ਰਾਏ ਬੋਲ ਪਏ ਤੁਹਾਡੇ ਤੋਂ ਵੱਡਾ ਮਹਾਪੁਰਸ਼ ਹੋਰ ਕੌਣ ਹੋ ਸਕਦਾ ਹੈ ਇਹ ਬਚਨ ਜੋ ਅਨਪੁਰਾ ਕਾਹੇ ਦਾਪ ਦੇ ਸਾਹ ਪਰ ਇਹ ਸੰਬਾਰ ਪਿਤਾ ਪੁੱਤਰ ਤਾਂ ਹੀ ਨਹੀਂ ਸੀ ਸਭੋ குரு ਤੇ That's it.